ਤੂੰ ਭਾਂਡੇ ਸਿੰਕ ਤੋਂ ਚੱਕ ਕੇ ਟੋਕਰੇ 'ਚ ਚਿਣੀ ਜਾਂਦੀ ਆ।
ਲੈ that's it.
ਫਿਰ ਇੱਧਰਲੀ ਕਰਨੀ ਆ।
ਹਾਂ ਹਾਂ, ਇੱਧਰ ਦੀ।
ਇਹ ਵੀ ਹੋ ਗਈ, ਖੜ ਖੜ ਹੋ ਗਈ।
ਨਾ ਨਾ, ਖੁਦ ਹੀ
ਰੁਕ ਜਾ।
ਉੱਥੋਂ ਲਾਹ ਕੇ ਭਾਂਡੇ ਕੁਛ ਸਿੰਕ 'ਚ ਧਰ ਲੈ।
ਇਹਦੇ 'ਚ ਧਰ ਲੈਂਦੇ ਆ।
ਆ ਚੀਜ਼ ਕੋਈ ਨਾ ਆਵੇ,
ਹਾਂ।
ਇਹਦੇ ਚੋਂ ਟੋਕਰੀ ਜਾਂਦੇ।
ਇਹ ਸਾਰਾ ਖਤਮ ਕਰ ਦੇ ਬਸ।
ਬਸ ਬਸ, ਸਰ ਗਿਆ।
ਇੰਨਾ ਸੀਨ ਆ।
ਆ ਸੀਨ ਹੀ ਪਾਣਾ।
ਓਕੇ, ਜੇ ਉਧਰ ਵਗ ਕੋਈ ਨਾ ਕੋਈ ਆ ਜਾਊਗਾ ਸਾਹਮਣੇ ਬੈਠਾ। ਗੱਲ ਠੀਕ ਹੈ।
ਨਾ ਕੋਈ ਨਾ।
ਅੱਛਾ ਨਾ ਬਈ।
ਰੈਡੀ,
ਹਾਂਜੀ।
ਆਇਆ।
ਐਕਸ਼ਨ।
ਪ੍ਰੀਤ।
ਹਾਂਜੀ।
ਮਾਂਜ ਲਏ ਭਾਂਡੇ?
ਹਾਂ।
ਯਾਰ ਮੈਂ ਤੈਨੂੰ ਐ ਕਿਹਾ ਸੀ ਯਾਰ, ਕੀ ਹੋ ਗਿਆ ਆਪਣੇ ਘਰ ਨੂੰ? ਦੇਖੀ, ਹੱਸਦਾ ਵਸਦਾ ਪਰਿਵਾਰ ਸੀ ਆਪਣਾ, ਸਾਰਾ ਦਿਨ ਖੇਡ ਖੇਡਾਂਦੇ ਸੀ।
ਹੁਣ ਕੀ ਹੋ ਗਿਆ?
ਹੁਣ ਚੱਲ ਕੋਈ ਨੀ।
ਇੱਕ ਮਿੰਟ ਰੁਕ ਜਾ, ਡਾਇਲੋਗ ਤੇ ਡਾਇਲੋਗ ਚੱਲ ਗਿਆ। ਤੂੰ ਇੱਥੇ ਬੈਠ ਜੀ ਚਾਹੇ।
ਹੱਸਦਾ ਵਸਦਾ ਪਰਿਵਾਰ ਨਹੀਂ ਸੀ।
ਹਾਂ।
ਇੱਕ ਮਿੰਟ।
ਆਪਣਾ ਹੱਸਦਾ ਵਸਦਾ ਪਰਿਵਾਰ ਹੈ, ਆਹ ਕੀ ਹੋ ਗਿਆ?
ਸਰ, ਇੱਕ ਮਿੰਟ, ਤੂੰ ਇੱਥੋਂ ਕਹਿੰਦੀ ਪਹਿਲਾਂ ਮੇਰੀ ਗੱਲ ਸੁਣ, ਇੱਧਰ ਆ, ਉਰੇ ਬੈਠ ਕੇ ਗੱਲ ਕਰ ਲਾਂਗੇ ਆਪਾਂ।
ਬਹਿ ਗਿਆ ਹੁਣ।
ਠੀਕ ਹੈ ਕਿ ਖੜ ਕੇ ਹੀ ਕਰੀਏ ਸਾਰੀ?
ਰੈਡੀ, ਐਕਸ਼ਨ।
ਹੂੰ।
ਪ੍ਰੀਤ।
ਹਾਂਜੀ।
ਕਰ ਲਏ ਸਾਫ ਭਾਂਡੇ?
ਹਾਂ।
ਯਾਰ ਮੈਂ ਤੈਨੂੰ ਐ ਗੱਲ ਕਰਨੀ ਸੀਗੀ, ਦਿਲ ਆਪਣਾ ਹੱਸਦਾ ਵਸਦਾ ਪਰਿਵਾਰ ਆ, ਇੱਕਦਮ ਪਤਾ ਨਹੀਂ ਕੀ ਹੋ ਰਿਹਾ ਯਾਰ ਪਰਿਵਾਰ ਨੂੰ।
ਕੀ ਹੋ ਗਿਆ ਹੁਣ?
ਉਧਰ ਤਾਂ ਭਾਬੀ ਦੇਖ ਲੈ, ਉਹ ਆਪਦੇ ਪੇਕੇ ਵਗ ਗਈ, ਬਾਈ ਸਾਰਾ ਦਿਨ ਖਿਜੇ ਖਿਜੇ ਰਹਿਣ ਲੱਗ ਪਿਆ ਆ। ਹੁਣ ਖੇਤ ਦੀਪ ਆਇਆ ਸੀ ਮੇਰੇ ਕੋਲੇ।
ਫੇਰ?
ਫੇਰ ਕੀ, ਉਹ ਵਿਚਾਰਾ ਰੋਂਦਾ ਸੀਗਾ, ਕਹਿੰਦਾ ਬਾਈ ਨੇ ਮੈਨੂੰ ਉੱਚੇ ਨੀਵੇਂ ਸ਼ਬਦ ਬੋਲੇ ਕੁਛ।
ਪਤਾ ਤੈਨੂੰ, ਪਿੰਡ ਜਾ ਰਿਹਾ ਸੀ ਉਹ, ਬੈਗ ਚੁੱਕੀ, ਮੈਂ ਰੋਕਿਆ ਉਹਨੂੰ।
ਹਾਂ, ਮੈਨੂੰ ਵੀ ਕਹਿੰਦਾ ਸੀਗਾ, ਕਹਿੰਦਾ ਬਾਈ ਮੈਂ ਤਾਂ ਪਿੰਡ ਜਾ ਰਿਹਾ ਸੀਗਾ, ਕਹਿੰਦਾ ਛੋਟੀ ਭੈਣ ਨੇ ਰੋਕ ਲਿਆ, ਨਹੀਂ ਤਾਂ ਕਹਿੰਦਾ ਮੈਂ ਅੱਜ ਖੜਨਾ ਨਹੀਂ ਸੀਗਾ, ਰੁਕਣਾ ਨਹੀਂ ਸੀ ਉਰੇ। ਮੈਂ ਕਿਹਾ ਪਾਗਲ ਹੋਇਆ ਤੂੰ ਯਾਰ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ? ਤੇਰੀ ਆਪਦੀ ਭੈਣ ਦਾ ਘਰ ਆ, ਫਿਰ ਕੀ ਹੋ ਗਿਆ ਜੇ ਦੂਜੀ ਭੈਣ ਚਲੀ ਗਈ ਤੇਰੀ, ਅਸੀਂ ਤਾਂ ਹੈਗੇ ਨਾ ਉਰੇ।
ਚੱਲ ਕੋਈ ਨਾ, ਹੁਣ ਤੁਸੀਂ ਕਾਹਨੂੰ ਟੈਨਸ਼ਨ ਲੈ ਰਹੇ ਆ, ਕੋਈ ਤਾਂ ਰਹਿ ਲਓ।
ਉਹ ਟੈਨਸ਼ਨ ਤਾਂ ਇਹ ਜੇ ਹੁਣ ਯਾਰ।
ਜੇ ਹੁਣ ਸਾਰੀ ਟੈਨਸ਼ਨ ਲੈ ਕੇ ਬਹਿ ਗਏ ਫਿਰ ਕੀ ਹੋਊਗਾ?
ਯਾਰ ਮੈਂ ਉਹੀ ਤਾਂ ਗੱਲ ਕਰ ਪਹਿਲਾਂ ਮੈਂ ਬਾਈ ਨਾਲ ਵੀ ਗੱਲ ਕਰਨੀ।
ਬਾਈ ਨਾਲ ਕੀ ਗੱਲ ਕਰਨੀ ਆ?
ਉਹਨੂੰ ਪੁੱਛਣਾ ਵੀ ਉਹਨੂੰ ਵਿਚਾਰੇ ਨੂੰ ਕਾਹਨੂੰ ਭੱਜ ਕੇ ਪੈ ਗਿਆ ਸੀਗਾ ਬਾਈ, ਹਨਾ? ਹੁਣ ਬਾਈ ਤਾਂ ਚੱਲ ਮੈਨੂੰ ਵੱਡਾ, ਹੁਣ ਕੋਈ ਤਾਂ ਬਾਈ ਦੇ ਮਨ 'ਚ ਗੱਲ ਚੱਲ ਰਹੀ ਹੋਊਗੀ ਨਾ।
ਇਹ ਗੱਲ ਤਾਂ ਹੈਗੀ ਆ ਵੈਸੇ। ਵੀ ਬਾਈ ਚੱਲ ਦੀਦੀ ਨੂੰ ਕਵੇ, ਉਹ ਤਾਂ ਗੱਲ ਵੱਖਰੀ ਆ ਹਨਾ। ਉਹ ਵਿਚਾਰਾ ਜਵਾਕ ਜਿਹਾ ਹੈਗਾ, ਉਹ ਤਾਂ ਉਹੀ ਨਹੀਂ ਕਿਸੇ ਨੂੰ ਕੁਝ ਕਹਿੰਦਾ, ਉਹਨੂੰ ਤਾਂ ਹੱਸਣ ਖੇਡਣ 'ਚ ਧਿਆਨ ਹੈ।
ਤਾਂ ਹੀ ਤਾਂ ਕਹਿਣਾ, ਮੈਂ ਅੱਜ ਪਹਿਲੀ ਵਾਰ ਦੇਖਿਆ ਉਹ ਜਮਾ ਰੋਂਦਾ ਨਹੀਂ, ਹੱਸਦਾ ਖੇਡਦਾ ਰਹਿੰਦਾ। ਉਹਦੀ ਤਾਂ ਉਹੀ ਗੱਲ ਆ ਵੀ ਮੱਥੇ ਤੇ ਵੱਟ ਵੀ ਨਹੀਂ ਹੁੰਦਾ ਵਿਚਾਰੇ ਦੇ। ਅੱਜ ਦੇਖਿਆ ਮੈਂ ਵਿਚਾਰਾ ਦੁਖੀ ਦੁਖੀ ਮੇਰੇ ਕੋਲ ਖੜਾ, ਅੱਖਾਂ ਗੱਲੀਆਂ।
ਚੱਲ ਕੋਈ ਨਾ, ਤੂੰ ਨਾ ਉਹਨੂੰ ਕੁਛ ਕਹਦੀ, ਤੂੰ ਉਹਦਾ ਮਾੜਾ ਜਿਹਾ ਜੀ ਲਵਾ ਕੇ ਰੱਖੀ।
ਉਹ ਨਾ, ਉਹ ਮੈਂ ਤੈਨੂੰ ਕਿਹਾ ਪ੍ਰਿੰਸ ਸੀ ਮੇਰੇ ਨਾਲ ਖੇਤ ਉੱਥੇ, ਮੈਂ ਤਾਂ ਉਹਨਾਂ ਨੂੰ ਕਹਿ ਕੇ ਆਇਆ, ਮੈਂ ਤੁਸੀਂ ਇਕੱਠੇ ਹਾਣ ਪਰਵਾਣੋ ਭਾਈ, ਤੁਸੀਂ ਆਪਦਾ ਹੱਸੋ ਖੇਡੋ, ਕਰੋ ਇੰਜੋਏ।
ਹੂੰ। ਅੱਛਾ। ਆਹੋ, ਉਹਨੂੰ ਪ੍ਰਿੰਸ ਨਾਲ ਭੇਜ ਦੇਣਾ ਸੀ ਕਿਤੇ।
ਕਿਹਾ ਸੀਗਾ ਮੈਂ, ਖੇਤ ਹੀ ਨੇ ਇਸ ਤਾਂ ਉਹ ਬਾਕੀ ਤਾਂ ਚੱਲ ਕਿਸੇ ਵਗ ਜਾਣ ਤਾਂ ਵਗੀ ਜਾਣ, ਬਾਜ਼ਾਰ ਚ ਗੇੜਾ ਗੂੜਾ ਕੱਢਣ, ਉਹ ਗੱਲ ਚੱਲ ਉਹਨਾਂ ਦੀ ਮਰਜ਼ੀ ਆ। ਮੈਂ ਤੈਨੂੰ ਬਾਈ ਨੂੰ ਦੇਖਦਾ ਸੀ, ਬਾਈ ਘਰੇ ਹੀ ਆ?
ਚੱਲ। ਬਾਈ ਤਾਂ ਘਰੇ ਹੀ ਆ, ਉੱਧਰ ਬੈਠੇ ਸੀਗੇ ਬਾਹਰ, ਉਹ ਡੰਗਰਾਂ ਵਾਲੇ ਪਾਸੇ ਨਾ ਆਪਣੇ, ਉੱਥੇ ਮੰਜੇ ਤੇ ਬੈਠੇ ਸੀਗੇ।
ਹੂੰ ਹੂੰ ਹੂੰ। ਚਲ ਮੈਂ ਕਰਦਾ ਬਾਈ ਨਾਲ ਗੱਲ ਜਾ ਕੇ, ਹਨਾ।
ਚੱਲ ਠੀਕ ਹੈ, ਤੂੰ ਲੜੀ ਨਾ ਬਾਈ ਨਾਲ, ਕਿਤੇ ਤੂੰ ਵੀ ਲੜਨ ਲੱਗ ਜੇ।
ਨਾ ਨਾ, ਉਹ ਨਾ ਨਾ ਕਮਲੇ, ਮੈਂ ਬਾਈ ਨੂੰ ਹੁਣ ਉੱਚੀ ਆਵਾਜ਼ ਥੋੜੀ ਗੱਲ ਕਰ ਸਕਦਾ। ਮੈਂ ਤਾਂ ਬਾਈ ਨੂੰ ਸਮਾਂ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਵੀ ਛੱਡ ਬਈ, ਜਿਹੜਾ ਕੁਝ ਹੋ ਗਿਆ ਹੁਣ ਹੋ ਗਿਆ, ਹਨਾ।
ਹੂੰ। ਠੀਕ ਹੈ।
ਚੱਲ ਕਰ ਲੈ ਕੰਮ ਹੈ।
ਓਕੇ।
ਚੱਲ ਸਹੀ, ਵਧੀਆ ਵਧੀਆ ਹੋ ਗਿਆ ਸੀ।
ਇੱਥੇ ਜ਼ਿਆਦਾ ਨਹੀਂ ਅਸੀਂ ਪਿੱਛੇ ਪਿੱਛੇ ਨੂੰ ਖੜੇ ਸੀ।
ਫੋਨ ਵਾਲਾ ਨਹੀਂ ਮੈਂਸ਼ਨ ਕੀਤਾ।
ਆਹੋ,
ਕੱਟ ਲਾ ਯਾਰ।
ਸਹੀ ਹੈ ਬਈ।
ਕੋਈ ਨਹੀਂ, ਉਹ ਸਾਈਡ ਸੀਗਾ, ਜ਼ਰੂਰੀ ਹੈ ਜੇ ਫੋਨ ਨਾਲ ਦੱਸਣਾ ਜ਼ਰੂਰੀ ਹੈ।
ਇੱਥੋਂ ਆਵਾਜ਼ ਮਾਰ ਲੈਣੀ ਆ,
ਉਹ ਹਜੇ ਨਾ ਦੱਸ, ਇੱਕ ਸੀਨ
ਸਾਈਡ
ਬਾਅਦ ਚ ਦੱਸ।
ਹੋਰ ਲਾ ਦਾਂਗੇ ਬਾਬੇ ਦਾ।
ਹੋਰ ਲੱਗ ਜੂਗਾ।
ਉਹ ਬਸ, ਓਹੋ, ਕਿਹੜਾ ਫੋਨ ਲਾਓ।
ਉਹ ਸੱਚ ਮੈਂ ਤਾਂ ਘਰ ਦੇ ਆ ਰੌਲੇ ਰੱਪੇ 'ਚ ਨਾ।
ਤੇ ਬਣਦਾ ਐਂਗਲ।
ਦਬਾ ਬੰਦਾ ਬੰਦਾ ਸਾਨੂੰ ਕੀ ਹੈ ਜੀ।
ਹਾਂ,
ਹੈ ਨਾ, ਬਹੁਤ ਸੋਹਣੀ ਲੋਕੇਸ਼ਨ ਆਉਂਦੀ ਆ, ਆਪਾਂ ਯੂਜ਼ ਨਹੀਂ ਕੀਤੀ ਹੈ ਸਾਰਾ।
ਹਾਂ
ਇੱਥੇ ਇੱਕ ਦੋ ਸੀਨ ਬਹੁਤ ਸੋਹਣੇ ਲੱਗਦੇ ਆ, ਕਦੇ ਕੂੜਾ ਸੁੱਟਣ ਆ ਗਏ, ਕਦੇ ਨੀਚੇ ਉਹਦੇ ਵਾਲੇ, ਵਧੀਆ ਲੱਗਦੇ ਆ।
ਮਨਵੀਰ ਤਾਂ ਰੈਡੀ ਆ ਗਿਆ।
ਆ ਲਓ ਜੀ, ਕਹਿੰਦੇ ਬਸ ਮਨ ਚੱਲ ਦੱਸ ਜਾ ਸੀਗਾ, ਮੈਂ ਕਿਹਾ ਫਿਰ ਫੋਨ ਤੁਹਾਡੇ ਕੋਲ ਹੈਗਾ ਨਾ, ਖੁੱਲ੍ਹਾ ਲੱਗਿਆ
ਮਨਵੀਰ ਤੇ ਰੈਡੀ।
ਹਾਂਜੀ।
ਆਇਆ।
ਉਹਨੂੰ ਮੈਂ ਟਿਊਸ਼ਨ ਤਾਂ ਹੀ ਭੇਜਿਆ, ਮੈਂ ਕਿਹਾ ਅਗਲੇ ਨੂੰ ਸੀਨ ਚ ਆਊਟ ਕਰੀਏ।
ਨਾ ਠੀਕ ਹੈ ਜੀ, ਸਹੀ ਹੈ।
ਵਿਚਾਰਾ ਕੰਮ ਕਰਦਾ ਕਰਦਾ ਛੱਡ ਕੇ ਆਂਦਾ, ਪੇਂਟ ਦਾ ਕੰਮ ਕਰਦਾ ਨਾ ਪਹਿਲਾਂ ਛੱਡ
ਨਹੀਂ
ਪੈਂਟਰ ਹੈਗਾ, ਪੈਂਟਰ ਹੈ।
ਹੈ। ਚਲੋ, ਹੋਰ ਬੱਚੇ ਦਾ ਪਤਾ ਫਿਰ ਟਾਈਮ ਨਾਲ ਖੜਾਈ।
ਚਲੋ ਜੀ, ਚਲੋ ਚਲੋ ਚਲੋ।
ਚਲੋ
ਆ ਯਾਰ ਕੁਰਸੀ ਟੇਢੀ ਜਿਹੀ ਲੱਗਦੀ ਇੱਥੇ।
ਹਾਂ
ਪੀਐਸ ਮਾਨਸਾ
ਠੀਕ ਹੈ।
ਇਹ ਖੋਲਣਾ। ਓ ਹੈਲੋ, ਅਸੀਂ ਤੈਨੂੰ ਕਰਦੇ ਆਵਾਜ਼ਾਂ ਮਾਰ
ਹੈਲੋ, ਕੀ ਹੋ ਰਿਹਾ ਹੈ?
ਲਓ ਜੀ, ਚਲੋ ਜੀ, ਕਲਾਸ ਲੱਗਣੀ ਸਟਾਰਟ।
ਰਹੇ ਆ। ਹੋਰ
ਨਾ
ਨਾ ਕੀ ਹੋ
ਲੈ ਆ ਦੇਖ,
ਹੋਰ
ਰਿਹਾ ਹੈ ਬਈ?
ਚਾਰ ਗਵਾਹ ਨੇ
ਆ ਕਦੋਂ ਕਦੋਂ ਦਾ?
ਹਾਂ, ਫੋਨ ਸੁਣਨਾ
ਕੀ ਹੋ ਗਿਆ ਜੀ?
ਹੈ।
ਮੁਰਦਾਬਾਦ।
ਨਹੀਂ ਫੋਨ
ਫੋਨ ਬੰਦ ਕਰੋ, ਨਹੀਂ ਤਾਂ ਸਾਡੇ ਕੰਮ ਦਾ ਪ੍ਰਬੰਧ ਕਰੋ। ਬੰਦ ਕਰੋ ਇਹਨੂੰ, ਨਹੀਂ ਮੈਂ ਆਪਣੀ ਨੂੰਹ ਨੂੰ ਦੱਸੂ, ਮੈਂ ਆਪਣੀ ਨੂੰਹ ਨੂੰ ਦੱਸੂ।
ਫੋਨ ਬੜਾ ਕਮਾਲ ਸਰੀ ਹੈ ਜੀ।
ਵਾਹਿਗੁਰੂ।
ਕਿਹਦਾ ਇਹ? ਪਹਿਲਾਂ ਮੈਂ ਪੜ੍ਹ ਲਾਂ।
ਅੱਛਾ ਓਏ,
ਮੈਂ ਮਰ ਜਾ, ਆ ਮੁੰਡੇ ਨਾਲ ਹੀ ਗੱਲਾਂ ਕਰੀ ਜਾਂਦਾ।
ਓਏ ਤੇਰੀ ਕੀ।
ਵੇ ਕੋਈ ਕੁੜੀ ਮਰ ਹੁੰਦੀ ਤਾਂ ਵੀ ਆ ਹੈ।
ਓਏ ਮੇਰੀ ਗੱਲ ਸੁਣ ਓਏ, ਓਏ ਓਏ ਗੱਲ ਸੁਣ।
ਨਹੀਂ ਭਾਈ, ਅਸੀਂ ਮੁੰਡੇ ਨਾਲ ਗੱਲਾਂ ਕਰਨ ਵਾਲੇ, ਅਸੀਂ ਕੁੜੀ ਨਾਲ ਗਲਤ ਹਾਂਜੀ ਹਾਂਜੀ ਹਾਂਜੀ
ਹੁਣ ਦੇਖ, ਮੈਂ ਤੇਰੇ ਬਾਪੂ ਵਰਗਾ, ਉਹ ਜੇ ਕੋਈ ਕੁੜੀ ਕਾੜੀ ਨਾਲ ਗੱਲਾਂ ਕਰਦਾ ਹੁੰਦਾ ਤਾਂ ਤੈਨੂੰ ਮਾਫ ਕਰ ਦਿੰਦੇ, ਤੇ ਤੂੰ ਤਾਂ ਮੁੰਡਿਆਂ ਨਾਲ ਗੱਲਾਂ ਮਾਰਦਾ।
ਹਾਂਜੀ
ਹੁਣ ਨੀ ਤੈਨੂੰ ਮਾਫ ਕਰਦੇ।
ਠੀਕ ਹੈ, ਠੀਕ ਹੈ,
ਲੈ ਇੱਧਰ ਦੇ ਫੋਨ, ਅਸੀਂ ਸੁਣੀਏ।
ਕਰ ਲੈ ਜੀ।
ਲਿਆ ਦੇ।
ਲੈ ਹੁੰਦਾ ਹੀ ਹੈ।
ਹੈਲੋ, ਕੌਣ ਹੈ ਭਾਈ? ਤੁਸੀਂ ਕੌਣ ਹੋ ਜੀ? ਤੁਸੀਂ ਮੈਨੂੰ ਨਹੀਂ ਪਛਾਣਿਆ ਫਿਰ? ਚਲੋ ਨਹੀਂ ਜੀ, ਮੈਂ ਵੀ ਨਹੀਂ ਪਛਾਣਿਆ।
ਉਹਨੂੰ ਪਤਾ ਨਹੀਂ ਮੈਂ ਕਿੱਥੇ ਕੌਣ ਹੈ, ਇਹਨੂੰ ਪਤਾ ਨਹੀਂ ਨਾ, ਉਹਨੂੰ ਇਹ ਨਹੀਂ ਨਾ ਪਤਾ।
ਹਾਂਜੀ,
ਕੌਣ ਹੈ?
ਬਾਬੂ ਨੂੰ ਹੈਗਾ ਨਾ,
ਮੈਂ ਕੌਣ ਆ ਜੀ?
ਉਹਨੂੰ ਪਤਾ ਨਾ ਮੈਂ ਕਿੱਥੇ ਆ।
ਉਹ ਤੈਨੂੰ ਪਤਾ ਨਹੀਂ ਲੱਗਦਾ ਵਾ ਰੜਿਆ ਜਿਹਾ ਹੈ ਨਾ, ਤੈਨੂੰ ਰੜਿਆ ਜਿਹਾ ਪਤਾ ਨਹੀਂ ਲੱਗਦਾ ਕੌਣ ਸੀ।
ਕਰ ਲਿਆ ਸੀਨ,
ਹੈਂ, ਨਮਸਤੇ ਨਮਸਤੇ ਦਾ ਬੱਚਾ ਆ
ਕੋਈ
ਕਰ ਲਈ ਸੀਨ।
ਦੇਖ ਲੈ, ਮੈਂ ਨਾ ਉੱਥੇ ਲੁੱਕਾਂ ਦੇ ਢੋਲ ਵਿੱਚ ਵਾੜ ਕੇ ਨਾ ਮੂੰਹ ਕੱਢ ਦੂੰ ਤੇਰਾ ਮੈਂ।
ਪਛਾਣੇ ਤੋਂ ਬੋਲਦੇ ਆ ਅਸੀਂ। ਹਾਂ, ਤੇਰਾ ਸੀ।
ਓਕੇ,
ਉਹ ਲੁੱਕਾਂ ਵਾਲੇ ਢੋਲ ਚ ਵਾੜ ਕੇ ਨਾ ਤੈਨੂੰ।
ਕਿਹਦੇ ਦਾ ਸੀਨ ਹੈ ਮੇਰਾ?
ਮੇਰੇ ਨਾਲ।
ਓਏ ਰੰਗ ਤਾਂ ਕੋਈ ਗੱਲ ਨਹੀਂ, ਮੇਰੀ ਗੱਲ ਸੁਣ। ਓਏ ਇਹ ਤਾਂ ਕੋਈ ਭੁੱਲ ਭੁਲੇਖਾ ਮੈਨੂੰ ਲੱਗਦਾ ਤੈਨੂੰ ਛੱਡ ਗਿਆ ਇੱਧਰ ਸਾਊਥ ਅਫਰੀਕਾ ਵਾਲਾ ਕੋਈ।
ਗਾਨਾ ਗਾਨਾ ਚੋਂ।
ਲੈ ਕਰ ਲੈ ਗੱਲ।
ਚੱਲ ਕਰਾ ਦੇ ਵਿਚਾਰੇ ਦੀ ਗੱਲ।
ਚੱਲ ਜਾਣਾ, ਮੈਂ ਫਿਰ ਕਰ ਦਾਂਗਾ, ਮੇਰਾ ਸੀਨ ਕਰ ਲਵਾਂ ਉਹਨੂੰ।
ਚਾਚਾ।
ਓਕੇ ਬਾਈ, ਓਕੇ, ਚੰਗਾ ਬਾਈ।
ਜਾਨੇ ਕਿਹਾ ਜਾਨੇ।
ਬੱਬਲੇ ਜਿੱਦੇ
ਇਹ ਚਾਚੇ ਨਾਲ ਗੱਲ ਕਰਦਾ ਸੀ।
ਨਾ ਨਾ,
ਨਾ
ਜਾਨੇ।
ਜਾਣ ਕਿਹਾ।
ਜਾਨ ਮੁੰਡਿਆਂ ਨੂੰ।
ਜਿੱਦੇ ਕਹਿੰਦਾ ਸੈੱਟ ਤੇ ਆਇਆ ਨਾ ਤੂੰ ਬੰਦਾ ਦੇਖੀ, ਸਿਰੇ ਦਾ ਐਕਟਰ ਹੈ, ਫੇਸ ਨਹੀਂ ਉਹ ਪਰ ਐਕਟਰ ਸਿਰੇ ਦਾ ਹੈ।
ਹਾਂ। ਅੱਛਾ, ਹੂੰ।
ਬੜਾ ਕਹਿਣਾ।
ਓਕੇ।
ਚੱਕ ਕੇ ਇੱਧਰ
ਉਧਰ ਨੂੰ ਚਾਕੀ।
ਐ।
ਹੂੰ।
Ready, rolling, action.
ਚੱਲ ਦੱਸ ਕੀ ਖਾਏਗਾ, ਮੈਂ ਤੈਨੂੰ ਬਣਾ ਕੇ ਦੇਣੀ ਆ।
ਉਹਨੂੰ ਸ਼ਰਮ ਨਹੀਂ ਆਉਂਦੀ? ਜਵਾਕ ਪੁੱਛਦਾ ਮੰਮੀ ਗਈ ਕਿੱਥੇ ਹੈ? ਮੰਮੀ ਤਾਂ ਤੇਰੀ ਉਸੇ ਖੂਹ 'ਚ ਹੈ ਜਿੱਥੋਂ ਜਾਂਦੀ ਹੁੰਦੀ ਹੈ ਹਰ ਵਾਰ। ਆਪਦੀ ਮਾਂ ਦੇ ਕਹੇ ਤੋਂ ਮਾੜਾ ਜਿਹਾ ਭੱਜ ਲੈਂਦੀ ਹੈ। ਮਾੜੇ ਜਿਹਾ ਨੂੰ ਫੋਨ ਲਾਇਆ ਨਹੀਂ ਤੇ ਇਹਨੇ ਝੋਲਾ ਚੱਕ ਕੇ ਗਈ ਨਹੀਂ ਇਹ। ਮੈਂ ਤਾਂ ਸੋਚਿਆ ਸੀ ਵੀ ਚੱਲ ਸਿਆਣੀ ਬਣ ਗਈ, ਹੁਣ ਸੁਭਾਅ ਚੰਗਾ ਹੋ ਗਿਆ। ਪਤਾ ਨਹੀਂ ਤਾਂ ਹੁਣ ਇਹਦੀ ਮਾਂ ਨੂੰ ਵੀ ਐ ਹੋ ਗਿਆ ਵੀ ਹੁਣ ਬਾਵੇ ਦਾ ਵਿਆਹ ਹੋ ਗਿਆ ਤੇ ਬਸ ਆਪਾਂ ਇਹਨਾਂ ਦੇ ਘਰ 'ਚ ਖਲੇਰਾ ਪਾਓ।
ਓਕੇ।
ਚੱਲ ਰੈਡੀ, ਐਕਸ਼ਨ।
ਮੇਰੀ ਮਾਂ ਦੇ ਬੀਜੇ ਹੋਏ ਕੰਡਿਆਂ ਕਰਕੇ ਦੋਨੇ ਪਾਸੇ ਮੈਨੂੰ ਝੁਕਣਾ ਪੈਂਦਾ ਗਾ। ਨਾ ਇੱਧਰ ਦਾ ਛੱਡਿਆ, ਨਾ ਉੱਧਰ ਦਾ। ਮੈਂ ਤਾਂ ਜੀਜਾ ਨੂੰ ਜਿੱਦਾਂ ਦਾ ਆਇਆ ਉੱਦਾਂ ਦਾ ਨਹੀਂ ਕੁਝ ਬੋਲਿਆ ਹੈਗਾ, ਅੱਜ ਇੰਨਾ ਕੁਝ ਬੋਲ ਕੇ ਗਿਆ। ਸਾਰੇ ਮੇਰੀ ਮਾਂ ਦੇ ਬੀਜੇ ਹੋਏ ਨੇ ਕੰਡੇ ਇਹ। ਵੀ ਦੱਸ ਤੂੰ ਕੁੜੀ ਵਿਆਹੁੰਦੀ ਨਾ, ਤੀਜੇ ਦਿਨ ਤਾਂ ਉੱਥੇ ਬੁਲਾ ਲੈਂਦੀ ਹੈਗੀ, ਅਗਲੇ ਦਾ ਘਰ ਕਿਵੇਂ ਚੱਲੂਗਾ? ਮੇਰਾ ਤਾਂ ਜੀ ਕਰਦਾ ਨਾ ਇੱਧਰ ਹਾਂ ਨਾ ਉੱਧਰ ਹਾਂ। ਜੀਜਾ ਵਿਚਾਰਾ ਮੈਨੂੰ ਜਮਾਂ ਨਹੀਂ ਬੋਲਿਆ ਕਦੇ, ਉਹ ਤੋਂ ਵੀ ਸੁਣਨਾ ਪਿਆ। ਨਾ ਆਹ ਕੁਝ ਜ਼ਿਆਦਾ ਨਹੀਂ ਮੈਂ ਦੇਖੋ ਐਂ ਨਹੀਂ ਕਹੂੰਗਾ, ਜੇ ਸੱਚੀਆਂ ਗੱਲਾਂ ਉਹਨਾਂ ਨੂੰ ਕਹੂੰਗਾ ਫਿਰ ਮਿਰਚਾਂ ਲੱਗੀਆਂ ਹੁੰਦੀਆਂ ਨੇ। ਹਾਂਜੀ।
ਡਾਇਲੌਗ ਸੁਣਾਈ, ਡਾਇਲੌਗ ਪੂਰੇ ਨਹੀਂ ਕੀਤੇ ਤੂੰ, ਅੱਧੇ ਡਾਇਲੌਗ ਆ ਗਿਆ।
ਹੈਂ ਜੀ। ਮੇਰੀ ਮਾਂ
ਮੁੱਤਾ ਹੁੰਦਾ ਨਹੀਂ ਪਤਾ ਲੱਗੀ।
ਤੀਜੇ ਦਿਨ ਤਾਂ ਉੱਥੇ ਬੁਲਾ ਜਦੋਂ ਉੱਧਰ ਤਾਂ ਨਹੀਂ ਕੁਝ ਬੋਲਿਆ ਹੈਗਾ, ਅੱਜ ਇੰਨਾ ਕੁਝ ਬੋਲ ਕੇ ਗਿਆ।
ਉਹਨੂੰ ਕਲੀਅਰ ਕਰਾ ਦੇ ਤੂੰ।
ਬੰਦ ਕਰ।
ਬੇਇੱਜ਼ਤੀ ਦੀ ਵੀ ਸਾਲੀ ਕੋਈ ਹੱਦ ਹੁੰਦੀ ਆ। ਜੀਜਾ ਅੱਜ ਤੱਕ ਨਹੀਂ ਬੋਲਿਆ ਜੀ ਮੈਨੂੰ ਵੱਧ ਚੜ੍ਹ ਕੇ, ਉਹਨਾਂ ਤੋਂ ਦੁਖੀ ਹੋ ਕੇ ਅੱਜ ਉਹ ਵੀ ਬੋਲ ਪਿਆ। ਸਾਰੇ ਕੰਡੇ ਮੇਰੀ ਮਾਂ ਦੇ ਬੀਜੇ ਹੋਏ ਨੇ। ਨਾ ਘਰ ਉੱਥੇ ਵਸਣ ਦਿੱਤਾ, ਨਾ ਵਸਣ ਦਿੱਤਾ ਉਰੇ। ਤੀਜੇ ਦਿਨ ਬੁਲਾ ਲੂਗੀ ਉਹਨੂੰ, ਦੱਸ ਤੈਨੇ ਕੀ ਕਰਨਾ। ਲੋੜ ਤਾਂ ਕੁੜੀ ਦੀ ਉਰੇ ਆ ਗਈ, ਜੇ ਇੰਨਾ ਮੂੰਹ ਦੀ ਨਾ ਬੁਲਾਉਂਦੀ ਮੇਰੇ ਗਲਤ ਹੋ ਗਿਆ, ਨਾ ਬੁਲਾਉਂਦੀ ਤੇ ਆਉਂਦਾ।
ਬੇਇੱਜ਼ਤੀ ਦੀ ਵੀ ਸਾਲੀ ਕੋਈ ਹੱਦ ਹੁੰਦੀ ਆ। ਮੈਂ ਬੇਕਸੂਰ ਕੁੱਟਿਆ ਜਾਂਦਾ। ਜੀਜਾ ਕਦੇ ਨਹੀਂ ਬੋਲਿਆ ਸੀ ਮੈਨੂੰ ਜਿੱਦੇ ਦਾ ਆਇਆ ਗਾ। ਮਜਬੂਰ ਹੋ ਕੇ ਅੱਜ ਉਹ ਵੀ ਇੰਨਾ ਬੋਲਿਆ ਵਿਚਾਰਾ। ਕਰੇ ਵੀ ਕੀ, ਜੋ ਦੁਖੀ ਇੰਨਾ ਕੀਤਾ ਹੋਇਆ ਉਹਨਾਂ ਨੇ। ਸਾਰੇ ਕੰਡੇ ਮੇਰੀ ਮਾਂ ਬੀਜਦੀ ਹੈਗੀ, ਜਮਾ ਨਹੀਂ ਸੋਚਦੀ ਹੈਗੀ ਵੀ ਮਾੜਾ ਮੋਟਾ ਤਾਂ ਸੋਚ ਲਾ। ਨਾ ਤੈਨੇ ਉਹ ਘਰ ਬਸਣ ਦਿੱਤਾ, ਨਾ ਬਸਣ ਦਿੱਤਾ ਇਹ। ਅਗਲਾ ਬੋਲੂਗੀ ਅੱਕ ਕੇ, ਆਪਦੀ ਜਗ੍ਹਾ ਸਹੀ ਹੈ ਉਹ ਤਾਂ। ਮੇਰਾ ਤਾਂ ਜੀ ਕਰਦਾ ਨਾ ਇਸ ਘਰ 'ਚ ਰਹਾਂ, ਨਾ ਰਹਾਂ ਉੱਥੇ। ਕੋਈ ਗੱਲ ਨਹੀਂ। ਚੱਲ, ਬੇਇੱਜ਼ਤੀ ਦੀ ਵੀ ਕੋਈ ਹੱਦ ਹੁੰਦੀ ਆ। ਜਿੱਦੇ ਦਾ ਆਇਆ ਹੁਣ ਤੱਕ ਨਹੀਂ ਕਿਸੇ ਨੇ ਕੁਝ ਬੋਲਿਆ ਜੀ। ਅੱਜ ਮੇਰੀ ਮਾਂ ਦੀ ਵਜ੍ਹਾ ਕਰਕੇ ਮੇਰਾ ਜੀਜਾ ਇੰਨਾ ਕੁਝ ਬੋਲਿਆ। ਅਗਲਾ ਕਰੇ ਵੀ ਕੀ, ਪਕਾ ਰੱਖਿਆ ਉਹਨਾਂ ਨੇ। ਲੋੜ ਭੈਣ ਦੀ ਉਰੇ ਹੈਗੀ, ਤੀਜੇ ਦਿਨ ਬੁਲਾ ਲੂ ਉੱਥੇ। ਪਤਾ ਨਹੀਂ ਮੇਰੀ ਮਾਂ ਇਹੋ ਜਿਹੀ ਕਿਉਂ ਆ, ਸਾਰੇ ਕੰਡੇ ਬੀਜ ਦੂ ਸਾਲੇ ਕੰਡੇ। ਨਾ ਘਰ ਉਹ ਬਸਣ ਦਿੱਤਾ, ਨਾ ਹੁਣ ਇਹਨੇ ਭੈਣ ਦਾ ਘਰ ਬਸਣ ਦੇਣਾ। ਅੱਕ ਕੇ ਅਗਲਾ ਬੋਲੂਗੀ। ਮੇਰਾ ਤਾਂ ਜੀ ਕਰਦਾ ਨਾ ਉੱਥੇ ਜਾਵਾਂ, ਨਾ ਰਹਾਂ ਭੈਣ ਦੇ ਘਰ। ਉੱਥੇ ਦੇਖੋ ਉੱਥੇ ਕਲੇਸ਼ ਰਹਿੰਦਾ ਗਾ, ਉਰੇ ਦੇਖੋ ਉਰੇ ਰਹਿੰਦਾ ਗਾ। ਜੇ ਮੇਰੀ ਮਾਂ ਮਾੜੀ ਮੋਟੀ ਚੱਜ ਦੀ ਹੁੰਦੀ, ਅੱਜ ਭੈਣ ਸੁਖੀ ਵਸਦੀ ਹੁੰਦੀ। ਤੀਜੇ ਦਿਨ ਬੁਲਾ ਕੇ ਪਤਾ ਨਹੀਂ ਕੀ ਕਰਾਉਂਦੀ ਹੈ।
ਓਕੇ।
ਭਾਈ ਯਾਰ ਦੱਸ ਤੂੰ ਕਿੱਥੇ ਆ ਗਈ ਯਾਰ।
ਓ ਯਾਰ, ਤੇਰੇ ਡੈਡੀ ਨੇ ਕਾਹਦਾ ਖਾਪਰਾ ਜਿਹਾ ਬਣਾ ਕੇ ਦਿੱਤਾ, ਚੱਜ ਨਾਲ ਤਾਂ ਚੱਲਦਾ ਨਹੀਂ ਉਹ।
ਓਏ ਮੈਨੂੰ ਤਾਂ ਆਪਣੀ ਹਿਸਾਬ ਹੀ ਇੰਨਾ ਇਹਦਾ, ਪਰ ਮੈਂ ਤਾਂ ਮੱਥਾ ਮਾਰੀ ਜਾਂਦਾ। ਆਹਾ, ਉਹ ਦਿਨ ਕਿੱਧਰੋਂ ਚੜਿਆ ਅੱਜ? ਤੂੰ ਕਿਵੇਂ ਬਾਹਲਾ ਸੀਰੀਅਸ ਜਿਹਾ ਹੋ ਰਿਹਾ?
ਕੱਖ ਤਾਂ ਵੱਢ ਲਏ, ਅੱਖਾਂ ਨੂੰ ਕੀ ਕਰ ਰੱਖਿਆ ਓਏ? ਲਾਲ ਜੇ ਹੋ ਰਹੀ ਨਾਲੇ ਕਿੰਨੇ ਜੇ ਹੈ, ਜਿਵੇਂ ਰੋਇਆ ਹੁੰਦਾ।
ਬਸ ਤੈਨੂੰ ਪਤਾ ਹੀ ਹੈ।
ਕੀ ਗੱਲ ਹੋ ਗਈ, ਦੱਸ ਤੇ? ਤੇਰੀ ਭੈਣ ਨੇ ਕੁਛ ਕਹਿਤਾ? ਹਾਂ।
ਨਾ, ਉਹਦਾ ਆਪ ਤੁਹਾਨੂੰ ਪਤਾ ਹੀ ਆ ਵੀ ਨਸ਼ੇ ਨਾਲ ਕਲੇਸ਼ ਜਿਹਾ ਕਰਦਾ ਇਸ ਤਰ੍ਹਾਂ ਹੀ, ਫਿਰ ਉਹ ਮੇਰੇ ਤੇ ਬਾਪੂ ਜਾ ਕੇ।
ਤੇ ਬਾਈ ਨੇ ਕੁਛ ਕਹਿਤਾ? ਬਾਈ ਤਾਂ ਯਾਰ ਐਵੇਂ ਕਿਤੇ ਬੋਲਦਾ ਨਹੀਂਗਾ।
ਨਹੀਂ, ਪਹਿਲਾਂ ਤਾਂ ਕਦੇ ਵੀ ਨਹੀਂ ਭੁੱਲਿਆ, ਹੁਣ ਅੱਜ ਵਿਚਾਰਾ ਕਰਦਾ ਸੀ, ਫਿਰ ਤੁਹਾਨੂੰ ਪਤਾ ਹੀ ਕਰੇ ਕੀ ਕਰੇ।
ਹਾਂ।
ਉਹ ਬਸ ਦੀਪੇ, ਤੈਨੂੰ ਪਤੀ ਹੈ ਯਾਰ, ਉਹ ਤੇਰੀ ਭੈਣ ਦਾ ਹੀ ਪਤਾ। ਹੁਣ ਘਰੇ ਕੋਈ ਗੱਲ ਹੋ ਜੇ ਨਾ, ਤੇਰੀ ਮਾਂ ਨੇ ਫੋਨ ਕਰਕੇ ਪਹਿਲਾਂ ਤੇਰੀ ਭੈਣ ਨੂੰ ਬੁਲਾਉਣਾ। ਵੀ ਮਾੜੇ ਮੋਟੇ ਮਸਲੇ ਨੇ ਯਾਰ, ਬੰਦਾ ਆਪ ਵੀ ਤਾਂ ਸੁਲਝਾ ਸਕਦਾ ਨਾ।
ਜੀਜਾ ਹੁਣ ਮੈਂ ਕਰ ਵੀ ਕੀ ਸਕਦਾ ਗਾ? ਮੇਰੀ ਮਾਂ ਤਾਂ ਇਹੋ ਜਿਹੇ ਬੰਦੇ ਪੀਛੇ ਨਾ ਤਾਂ ਉਹ ਘਰ ਬਸਣ ਦਿੰਦੀ ਆ, ਨਾ ਭੈਣ ਦਾ ਘਰ ਬਸਣ। ਤੀਜੇ ਚੌਥੇ ਦਿਨ ਉੱਥੇ ਬੁਲਾ ਲੂਗੀ, ਦੱਸ ਉਹਦਾ ਕੀ ਬਣਦਾ?
ਓਏ ਉਹੀ ਹੈ, ਉਹੀ ਹੈ, ਉਹੀ ਹੈ।
ਰਹੀ ਉਰੇ ਹੋਈ ਆ ਹੁਣ।
ਜਦੋਂ ਜਨਾਨੀਆਂ ਤੇ ਮੁਖਤਿਆਰੀ ਹੋਵੇ ਨਾ, ਉਹ ਘਰ ਨਹੀਂ ਵਸਣ ਦਿੰਦੀ ਹੁੰਦੀ।
ਹਾਂ,
ਉਹੀ ਤਾਂ ਗੱਲ ਆ ਸਾਰੀ। ਹੁਣ ਤੂੰ ਉਹੀ ਤਾਂ ਗੱਲ ਹੈ, ਪੜ੍ਹਨ ਦਾ ਮਾਰਾ ਤੂੰ ਉਰੇ ਆਇਆ ਸੀਗਾ, ਉਹ ਫੇਰ ਭੈਣ ਉੱਥੇ ਚਲੀ ਗਈ, ਤੇਰਾ ਮਨ ਫੇਰ ਖਰਾਬ ਹੋ ਗਿਆ।
ਉਹ ਦੂਜਾ ਸਾਰਾ ਦਿਨ ਕਲੇਸ਼ ਰਹਿੰਦਾ ਜੀ ਉਹਦਾ, ਸਾਰਾ ਦਿਨ। ਉਹ ਮੈਂ ਚਲੋ ਮੈਂ ਪੜ੍ਹਨ ਵਾਲੇ ਮਾਰੇ ਕੰਮ ਤੇ ਲੱਗ ਗਈ ਕਰਦਾ।
ਕੰਮ ਤਾਂ ਚੱਲ ਤੈਨੂੰ ਪਤਾ ਹੀ ਆ, ਹੌਲੀ ਸੈਟਿੰਗ ਕਰਾਈ ਦੇ ਮਾੜਾ ਮੋਟੀ ਉਰੇ, ਪਰ ਐਂ ਚੱਲ ਪੇਪਰ ਉੱਪਰ ਦੇ ਕੇ ਵਧੀਆ ਤੇਰੇ ਹਿਸਾਬ ਚ ਆ ਨਾ ਕੰਮ।
ਹੋਰ ਚੀਜ਼ਾਂ ਮੈਂ ਤਾਂ ਹੀ ਆਇਆ ਸੀ ਉਰੇ, ਮੈਂ ਨਾਲ ਤਾਂ ਮਾੜਾ ਮੋਟਾ ਪੜ੍ਹ ਲਿਆ ਕਰੂੰਗਾ। ਉਹਦਾ ਰੰਡੀ ਰੋਣਾ ਹੋਈ ਫੇਰ ਉਰੀ ਚੱਲ ਪਿਆ ਉਰੇ।
ਚੱਲ ਤੂੰ ਮੇਰੀ ਗੱਲ ਸੁਣ, ਬਾਈ ਦੀ ਗੱਲ ਦਾ ਨਾ ਕਰੀ ਗੁੱਸਾ, ਠੀਕ ਹੈ?
ਨਾ
ਦਿਲ 'ਚ ਤਾਂ ਉਹਦੇ ਵਿਚਾਰੇ ਦੇ ਕੁਛ ਹੈ ਨਹੀਂਗਾ, ਹਨਾ?
ਨਾ ਚੀਜ਼ਾਂ ਪਤਾ ਮੈਨੂੰ ਉਹਦੇ ਬਾਰੇ, ਮੈਨੂੰ ਪਹਿਲਾਂ ਵੀ ਨਹੀਂ ਕਦੇ ਵੀ ਨਹੀਂ ਬੋਲਿਆ ਉਹਨੇ, ਕਦੇ ਵੀ ਜ਼ਬਾਨ ਨਾਲ ਕਦੇ ਵੀ ਨਹੀਂ ਬੋਲਿਆ ਗਾ, ਮੈਨੂੰ ਹਮੇਸ਼ਾ ਪਿਆਰ ਨਾਲ ਹੀ ਮਿਲਦਾ ਗਾ।
ਉਹ ਤਾਂ ਮੇਰੀ
ਮੈਂ ਮਜ਼ਾਕ ਕਰਦਾ, ਕੁਛ ਨਹੀਂ ਕਹਿੰਦਾ ਹੈਗਾ। ਅੱਜ ਵਿਚਾਰਾ ਦੁਖੀ ਹੋ ਗਿਆ।
ਉਹ ਭਰਜਾਈ ਦਾ ਤਪਾਇਆ ਹੋਇਆ ਮੇਰੀ ਦਾ ਬਾਈ, ਤੇਰੀ ਭੈਣ ਦਾ ਤਪਾਇਆ ਹੋਇਆ ਬਾਈ ਤਾਂ। ਬਾਈ ਵਿਚਾਰਾ ਕਿੱਧਰ ਨੂੰ ਜਾਵੇ?
ਠੀਕ ਆ, ਮੈਂ ਤਾਂ ਕੁਛ ਕਰ ਵੀ ਨਹੀਂ ਸਕਦਾ ਯਾਰ,
ਹੁਣ ਉਹਨੂੰ ਇਹ ਲੱਗ ਰਿਹਾ ਵੀ ਪ੍ਰੀਤ ਆ ਗਈ, ਵੀ ਪਤਾ ਨਹੀਂ ਤਾਂ ਵਗ ਜਾਂਦੀ ਹੈ। ਕਿਤੇ ਨਾ ਕਿਤੇ ਮੈਨੂੰ ਵੀ ਸ਼ੱਕ ਹੋ ਜਾਂਦਾ ਤੇਰੀ ਸ਼ਰੀਕਾ ਕਰਦੀ ਆ ਪ੍ਰੀਤ ਦਾ। ਐਂ ਥੋੜੀ ਹੁੰਦਾ ਹੁਣ, ਕਿੰਨੇ ਕੁ ਵਾਰ ਬੰਦਾ ਸਮਝਾਵੇ।
ਮੈਂ ਤਾਂ ਕੁਛ ਕਹਿ ਵੀ ਨਹੀਂ ਸਕਦਾ ਯਾਰ, ਮੈਂ ਤਾਂ ਕੁਛ ਨਹੀਂ ਕਹਿ ਸਕਦਾ।
ਤੂੰ ਤਾਂ ਚੱਲ ਨਿਆਣਾ ਦੀਪੇ, ਤੂੰ ਹੁਣ ਕੀ ਕਹੇਂਗਾ ਭਾਈ, ਹਨਾ? ਉਹ ਤਾਂ ਗੱਲ
ਜਿਹੜਾ ਰੰਡੀ ਰੋਣੇ ਕਰਕੇ ਮੈਂ ਉਰੇ ਆਇਆ ਸੀਗਾ, ਹੁਣ ਉਹ ਵੀ ਗੁੱਸਾ ਹੋ ਗਿਆ।
ਓਏ ਹੋਰ ਹੀ ਤਾਂ ਗੱਲ।
ਉਹ ਕੋਈ ਨਾ, ਉਹੀ ਨਾ ਉਹ ਦਿਲ ਸਿੱਟਿਆ ਕਰ ਯਾਰ, ਤਾਂ ਇਹਨਾਂ ਦਬਿਆ ਕਰ।
ਨਹੀਂ ਹੋ ਹੀ ਜਾਂਦਾ ਯਾਰ ਫਿਰ ਜਦੋਂ ਹੁਣ ਯਾਰ ਤੁਹਾਨੂੰ ਪਤਾ ਹੁਣ ਮੈਂ ਕਿੰਨਾ ਕੁ ਟਾਈਮ ਬੇਇੱਜ਼ਤੀ ਚੱਲੂਗਾ।
ਉਹ ਕੋਈ ਨਾ, ਐ ਬਾਹਲਾ ਦਿਲ ਤੇ ਨਹੀਂ ਲਾਉਂਦੇ ਹੁੰਦੇ ਯਾਰ।
ਕੋਈ ਗੱਲ ਨਹੀਂ, ਮੇਰੀ ਗੱਲ ਸੁਣ ਲੈ, ਬਾਈ ਆਪੇ ਗੱਲ ਕਰ ਲੂਗਾ ਤੂੰ ਟੈਨਸ਼ਨ ਨਾ ਲੈ। ਤੂੰ ਮੇਰੇ ਨਾਲ ਡੇਢ ਘੰਟਾ ਰਹਿ, ਆਪਾਂ ਘਰੇ ਚੱਲਦੇ ਆ ਬਾਅਦ ਚ, ਠੀਕ ਹੈ?
ਨਹੀਂ ਜੀਜਾ, ਚਲੋ ਉਹਦਾ ਆਪਾਂ ਨੂੰ ਕੋਈ ਗੁੱਸਾ ਨਹੀਂ, ਚੱਲ ਜਾਣਾ ਦੀ ਵਗ ਜਾਂਦੀ, ਜੀਜਾ ਕਿਹੜਾ ਰੋਕਦਾ ਗਾ? ਘੱਟੋ ਘੱਟ ਕਲੇਸ਼ ਤਾਂ ਨਾ ਕਰਦੀ ਉਹਦੇ ਨਾਲ, ਉਹਨੂੰ ਵੀ ਦੁਖੀ ਕਰਕੇ ਬਾਕੀ।
ਉਹ ਇਹੀ ਦੁੱਖ ਹੈ, ਦੁੱਖ ਇਹੀ ਹੈ ਬਾਈ, ਜੇ ਕਲੇਸ਼ ਘਰੇ ਰਹੂਗਾ ਨਾ, ਬੰਦਾ ਚੱਜ ਨਾਲ ਕੰਮ ਕਿਵੇਂ ਕਰੂਗਾ? ਮਨ ਕਿਵੇਂ ਲੱਗੂ ਬੰਦੇ ਦਾ ਘਰੇ? ਹੁਣ ਤੜਕੀ ਤੜਕੀ ਭਰਜਾਈ ਦਾ ਕਲੇਸ਼ ਕਰਕੇ ਵਗ ਗਿਆ ਕਿ ਹਾਂ ਹੁਣ ਤਾਂ ਪਿੰਡ ਛੱਡ ਕੇ ਮੈਂ ਤਾਂ ਸਰਦਾ ਨਹੀਂ ਪਿੱਛੇ ਭਾਈ।
ਹੋਰ ਮੈਂ ਤਾਂ ਪਿੰਡ ਜਾ ਹੋਰ ਮੈਂ ਤਾਂ ਪਿੰਡ ਜਾ ਰਿਹਾ ਸੀਗਾ, ਭੈਣ ਨੇ ਰੋਕ ਲਿਆ।
ਵੀ ਆਹ ਘਰ ਵੀ ਤਾਂ ਤੇਰੀ ਆਖਰ ਨੂੰ।
ਫਿਰ ਮੈਂ ਚੱਲ ਮੈਂ ਤਾਂ ਖੇਤ ਜਾਣਾ
ਤੂੰ ਬਾਹਮਣਾ ਹੋਇਆ ਪਿੰਡ ਜਾ ਰਿਹਾ ਸੀਗਾ, ਕਮਾਲ ਕਰੀ ਜਾਂਦਾ ਯਾਰ।
ਉਹ ਫਿਰ ਜੀਜੇ ਹੁਣ ਕੀ ਕਰਦਾ ਮੈਂ?
ਨਹੀਂ ਨਹੀਂ ਨਹੀਂ, ਐ ਮੂਰਖਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਪਿੰਡ ਜਾ ਕੇ ਤੂੰ ਕੀ ਕਰਦਾ ਹੈ? ਆਲਾ ਕਹੂਗਾ ਭੈਣ ਬਾਗੀ ਮੰਗ ਰਹੀ ਇਹਨਾਂ ਨੇ ਮੇਰਾ ਭਰਾ ਕੱਢਤਾ। ਗੱਲ ਟੇਢੇ ਪਾਸੇ ਵਗ ਜਾਂਦੀ ਹੁੰਦੀ ਹੈ, ਐ ਨਹੀਂ ਕਰੀਦਾ ਹੁੰਦਾ।
ਮੈਂ ਤਾਂ ਹੀ ਆ ਗਿਆ ਸੀ, ਮੈਂ ਚੱਲ ਮੈਂ ਤਾਂ ਖੇਤ ਜਾਣਾ ਬਸ।
ਨਾਲੇ ਮੇਰੀ ਗੱਲ ਸੁਣਦਾ, ਤੂੰ ਇੰਨਾ ਸੀਰੀਅਸ ਜਿਹਾ ਨਾ ਹੋਇਆ ਕਰ, ਹੱਸਦਾ ਖੇਡਦੀ ਸੋਹਣਾ ਲੱਗਦਾ ਤੂੰ, ਠੀਕ ਹੈ? ਜਿਵੇਂ ਪਹਿਲਾਂ ਚੌੜੀ ਕਰਦਾ ਫਿਰਦਾ ਸੀ ਨਾ, ਉਵੇਂ ਚੌੜ ਕਰਿਆ ਕਰ।
ਹਾਂ।
ਗਲਤ ਵੀ ਕੋਈ ਸੱਟ ਫੇਟ ਵੀ ਨਾ ਖਾਲੀ ਮਤਲਬ ਹੈ ਨਾ।
ਨਾ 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 ਨਾ,
ਹਾਂ ਹਾਂ, ਚਲ ਐਂ ਕਰੋ,
ਡਾਂਸ ਤਾਂ ਕਰਦੇ।
ਕਰਦਾ ਡਾਂਸ ਦਾ ਕੋਈ ਚੱਕਰ ਨਹੀਂ।
ਮੇਰੀ ਗੱਲ ਸੁਣੋ,
ਪੂਰੇ ਆ ਕੇ ਮੂਡ ਜਿਹਾ ਸਹੀ ਯਾਰ, ਮੈਂ ਤਾਂ ਦੂਜੇ ਪਾਸੇ ਹਾਂ।
ਮੈਨੂੰ ਪਤਾ ਤੇਰੀ ਇਹਦੇ ਨਾਲ ਮੱਤ ਮਿਲਦੀ ਹੈ, ਤੁਸੀਂ ਦੋਵੇਂ ਜਣੇ ਜਾਓ ਇੱਧਰ ਨੂੰ ਗੇੜਾ ਦਿਓ।
ਇਹਨੇ ਫੋਨ ਵੀ ਨਹੀਂ ਚੱਕਿਆ, ਉਹਦੇ ਨੰਬਰ ਪੜਕ ਦੇਣ ਦਾ ਭਾਈ, ਨੰਬਰ ਦਾ ਫੋਨ ਚੱਕ, ਫੋਨ ਤਾਂ ਚੱਕ ਲਿਆ ਕਰ।
ਓਏ ਸਾਇਲੈਂਟ ਤੇ ਪਿਆ ਰਹਿ ਗਿਆ, ਫੋਨ ਕਰੀ ਜਾਂਦਾ ਸੀ ਤੂੰ ਫੋਨ ਸਾਇਲੈਂਟ ਤੇ ਪਿਆ।
ਚੱਲ ਕੋਈ ਨੀ, ਕੱਖ ਵੜਦੇ ਸੀ ਪਤਾ ਲੱਗ ਜਾਂਦਾ, ਮੈਂ ਕੱਖ ਵੜ ਲੈਣਾ, ਠੀਕ ਹੈ ਪ੍ਰਿੰਸ?
ਮੈਂ ਬਣਾ ਦੇਣਾ ਆ ਜਾ ਉਰੇ ਤਾਂ।
ਨਹੀਂ ਨਹੀਂ ਨਹੀਂ, ਤੁਸੀਂ ਜਾਓ ਖੇਡੋ ਇੱਧਰ, ਗੇੜਾ ਗੂੜਾ ਦਿਓ, ਕਰੋ ਆਪਦੇ ਹੈ ਹਾਣ ਪਰਵਾਨ ਦੀਆਂ ਗੱਲਾਂ।
ਹੋਰ ਖੇਡ ਲੂ ਨਾ ਨਾ।
ਕੋਈ ਨਹੀਂ ਮੈਂ
ਆਹ ਚੱਲੀ ਉਹੀ ਉੱਠ ਵਾਂਗੂ ਸਿਰ ਡੇਗੀ ਬੈਠਾ ਸੀਗਾ, ਉਹ ਵੀ ਨਾ ਦਬਿਆ ਕਰ।
ਓਏ ਹੋਰ ਯਾਰ।
ਉਹ ਦਾਤੀ ਨਹੀਂ ਹੈਗੀ ਉਰੇ।
ਉਹ ਦਾਤੀ ਹੈ ਨਹੀਂ ਯਾਰ, ਆ ਵਧੀਆ ਲਾ ਲੈ।
ਉਹ ਇਹਦੇ ਨਾਲ ਕਾਹਨੂੰ ਖੋਬੀ ਜਾਂਦਾ? ਇਹਦਾ ਪੈਰ ਤੇ ਵੱਜਿਆ ਨਾ, ਇਹਦਾ ਤੇਰਾ ਪੈਰ ਲਾ ਦੇ।
ਉਹ ਯਾਰ ਉਹਨੇ ਕਰਾਇਆ ਯਾਰ, ਮੇਰੇ ਪਿਓ ਨੇ ਕਰੀ ਯਾਰ ਕੰਮ ਕਰਦਾ।
ਫੜ ਜਾ, ਇਹਦਾ ਪ੍ਰੋਪਰ ਵੜਦਾ ਵੀ ਨਹੀਂ ਹੈਗਾ ਲੈ।
ਓਏ ਹੋ ਕੰਡੇ ਵੀ ਦਾ ਕੰਡੇ ਵੀ ਦਾ, ਉਹ ਵੀ ਨਹੀਂ ਕਰਦਾ।
ਉੱਤੋਂ ਉੱਤੋਂ ਵੱਢੀ ਜਾਂਦਾ ਹੈ ਕੰਡੇ ਸੀ ਤਾਂ ਥੋੜਾ ਬੁੜੇ ਨੂੰ ਯਾਰ ਕੀ ਕਰਦਾ।
ਲੈ ਤੈਨੂੰ ਵੱਢਣਾ ਇਹ
ਸਹੀ ਨਹੀਂ ਆਇਆ।
ਮੈਂ ਨਹੀਂ।
ਓ ਇੱਕ ਮਿੰਟ।
ਹਾਂ
ਮੈਂ
ਆ ਨਹੀਂ ਰਿਹਾ ਵਧੀਆ, ਰੁਕ ਜਾ, ਦੁਬਾਰਾ।
ਨਾ ਪੁੱਤ, ਸਿੱਧੀ ਆ ਜਾ ਤੂੰ,
ਨਹੀਂ, ਬੰਨ ਚ ਲੈ ਲਾ।
ਸਿੱਧੀ ਜੀ।
ਸਿੱਧੀ ਤੇ ਸਿੱਧੀ ਆ। ਮੈਂ ਤੈਨੂੰ ਉਹੀ ਪੁੱਛ ਲੈ ਕਿਵੇਂ ਮੂੰਹ ਜਿਹਾ ਗੱਲਾਂ ਕਰੀ ਫਿਰਦਾ ਓਏ।
ਮੈਂ ਆਰ ਮਾਲੀ ਫੇਰ ਰਿਹਾ।
ਹਾਂ, ਉਹੀ ਸਿੱਧਾ ਹੀ ਆ ਜੀ।
ਦੁਬਾਰਾ, ਦੁਬਾਰਾ, ਦੁਬਾਰਾ ਕਰ ਐਕਸ਼ਨ।
ਉਹਦਾ ਮੂੰਹ ਦਬਾਉਣਾ ਹੈ।
ਹਾਂ।
ਓਕੇ।
ਤੋਦਾ ਮੂੰਹ ਜਾ।
ਤੋੜੀ ਬਾਈ।
ਉਹ ਵੀ ਧੋਣ ਵਾਲੀ ਹੋ ਰਿਹਾ।
ਨਾ, ਸਿੱਧਾ ਹੀ ਆ ਜੀ ਨਾ ਕੋਲ।
ਸਿੱਧਾ ਹੀ ਆ।
ਠੀਕ ਹੈ ਜੀ।
ਐਕਸ਼ਨ।
ਉਹ ਯਾਰ ਇਹ ਨਾ ਉਹਨਾਂ ਚੰਗੀ ਤਰ੍ਹਾਂ ਵੱਡੇ ਤਾਂ ਜਾਂਦੀ ਨਹੀਂ ਕੱਖ ਜੇ ਆ ਜਲੂਸ ਦਾ ਨਿਕਲੀ ਜਾਂਦਾ।
ਓਏ ਯਾਰ ਮੇਰੇ ਪਿਓ ਨੇ ਕਰਾਇਆ ਯਾਰ, ਪੁੱਠੇ ਬਾਨੇ ਕਰਦਾ ਉਹ।
ਓਏ ਹੋ
ਆਹੋ, ਉਹ ਦਿਨ ਕਿੱਧਰੋਂ ਚੜਿਆ ਅੱਜ?
ਵੱਢ ਲੈ ਤਾਂ ਹਾਂ ਹਾਂ, ਬਸ
ਤੂੰ ਕਿਵੇਂ ਸਿੱਧਾ ਜਿਹਾ ਹੋ ਰਿਹਾ ਅੱਜ?
ਕੀ ਗੱਲ ਹੋ ਗਈ ਓਏ? ਅੱਖਾਂ 'ਚ ਗੱਲਾਂ ਕਰੀ ਫਿਰਦਾ। ਦਵਾਈ ਤਾਂ ਬਸ ਨੂੰ ਪਤੀ ਹੈਗਾ। ਕੀ ਗੱਲ ਹੋ ਗਈ ਪਤਾ ਮੈਨੂੰ ਕੀ ਤੇਰਾ ਕੀ ਗੱਲ ਹੋ ਗਈ ਦੱਸ। ਠੀਕ ਆ, ਭੱਜ ਕੇ ਪੈ ਗਿਆ ਬਾਈ, ਭੱਜ ਕੇ ਪੈ ਗਿਆ। ਤੈਨੂੰ ਪਤਾ ਕਦੋਂ ਹੀ ਕੰਮ ਹੋ ਗਿਆ ਸੀਗਾ, ਤੈਨੂੰ ਪਤਾ ਹੀ ਆ ਫਿਰ। ਕੀ ਗੱਲ ਹੋ ਗਈ? ਕੀ ਗੱਲ ਹੋ ਗਈ? ਉਰੇ ਤੈਂ ਕੁਛ ਕਹਿ ਤਾਂ ਨੀ ਦਿੱਤਾ ਸੀਗਾ?
ਨਾ ਬਈ, ਮੈਂ ਕੁਝ ਨਹੀਂ ਕਹਿੰਦਾ।
ਕੋਈ ਕੱਢ ਲਾ ਲਓ ਜੀ।
ਹੂੰ।
ਬਾਈ ਕਹਿ ਸਕਦੇ ਹਾਂ ਆਪਾਂ ਐਡੀ ਗੱਲਬਾਤ
ਮਾੜਾ ਜਿਹਾ ਬੱਬਲ ਐ ਰੱਖਿਆ ਕਰ।
ਹਾਂ ਹਾਂ, ਚਲ ਮੈਨੂੰ ਜੀਜੇ ਥੋੜੀ ਕਹਿੰਦਾ, ਹੁਣ ਤਾਂ ਬਾਈ
ਚੱਲਦਾ
ਐ ਰੱਖਿਆ ਕਰ, ਮਾੜਾ ਜਿਹਾ
ਕਹਿੰਦਾ।
ਬਾਈ, ਚੱਲਦਾ
ਐ ਕਰ ਲੈ।
ਉਹ ਛੋਟੇ ਜੂਲੇ ਉਹ ਨਾਲ ਪਹਿਲਾਂ ਕਹਿ ਕੇ ਆਇਆ।
ਨਹੀਂ, ਉਹ ਚੀਜ਼ ਹੋਰ ਹੁੰਦੀ ਆ ਲਵੇ ਸ਼ਬਾਈ।
ਉਹ ਬਾਈ ਵੀ ਚੱਲਦਾ ਅੱਜ ਕੱਲ੍ਹ।
ਕਿਵੇਂ ਬਾਹਰ ਕੱਲਾ ਜਾ ਕੇ ਬਹਿ ਗਿਆ?
ਬਾਬੇ ਹੋਰ ਕੀ ਕਰਾਂ ਯਾਰ, ਆ ਦੇਖ ਲੈ ਤੇਰੇ ਵਾਲੀ ਭਰਜਾਈ ਨੇ ਦੁਬਾਰੇ ਫੇਰ ਉਹੀ ਸਿੰਘ ਟੁੱਟੀ ਚੱਕੀ ਉਹਨੇ।
ਉਹ ਤਾਂ ਬਈ ਮੈਨੂੰ ਪਤਾ, ਭਾਬੀ ਨੂੰ ਕੁਝ ਕਹਿ ਨਹੀਂ ਸਕਦੇ, ਨਾ ਆਪਾਂ ਅਗਲੇ ਨੂੰ ਕਹਿ ਸਕਦੇ ਫੋਨ ਕਰਕੇ। ਉਹ ਤਾਂ ਆਪ ਹੀ ਉਹਨੂੰ ਸਿਆਣੇ ਨੇ ਆਪ ਸਮਝ ਚਾਹੀਦੀ ਹੈ।
ਓਏ ਉਹ ਤਾਂ ਗੱਲ ਮੈਂ ਕਹਿਣਾ ਹੈਗਾ ਕਿ ਉਹਨੂੰ ਆਪ ਨੂੰ ਸਮਝ ਚਾਹੀਦੀ। ਹੁਣ ਮੇਰੇ ਦਿਮਾਗ ਤੇ ਇੰਨਾ ਲੋਡ ਪਿਆ ਪਿਆ ਬਸ ਜਿੰਨਾ ਕਹਿ ਦੇ।
ਬਈ ਤੁਹਾਡੇ ਦਿਮਾਗ ਤੇ ਲੋਡ ਤਾਂ ਇਹੋ ਜਿਹਾ ਪੈ ਗਿਆ, ਜਦੋਂ ਤੁਹਾਡਾ ਮੂਡ ਆਫ ਰਹਿੰਦਾ ਨਾ, ਨਾ ਤਾਂ ਪ੍ਰੀਤ ਦਾ ਤੇਰਾ ਕੋਈ ਉਹ ਕਰਦੀ ਹੈ ਘਰ ਦੇ, ਨਾ ਮੇਰਾ ਕੋਈ ਮਨ ਰਹਿੰਦਾ ਰਹਿੰਦਾ ਖੁੰਦਾ। ਅੱਜ ਦੇਖ ਲੈ ਮੈਨੂੰ ਉਹ ਮਿਲਿਆ ਫੋਨ ਲਾ ਕੇ, ਵਿਚਾਰਾ ਖੇਤ ਆਇਆ ਸੀਗਾ। ਠੀਕ ਹੈ ਜੀ, ਹਨਾ।
ਮਿਲਿਆ ਨਹੀਂ ਸੀ।
ਆਇਆ ਸੀਗਾ।
ਦੀਪਾ ਮੇਰੇ ਕੋਲ ਖੇਤ ਗਿਆ ਸੀ ਹੁਣ।
ਹੂੰ
ਰੋਂਦਾ ਰੋਂਦਾ ਗਿਆ ਵਿਚਾਰਾ।
ਹੂੰ
ਲੈ ਪੁੱਤ, ਰਹਿੰਦਾ ਖੁੰਦਾ ਆ ਦੀਪਾ ਇੱਥੋਂ ਘਰੋਂ ਰੋਂਦਾ ਖੁੰਦਾ ਮੇਰੇ ਕੋਲ ਖੇਤ ਵਾ ਕੇ ਆ ਦੁਬਾਰੇ।
ਰੈਡੀ।
ਜਦੋਂ ਤੁਹਾਡਾ ਮੂਡ ਆਫ ਰਹਿੰਦਾ ਨਾ ਬਾਈ।
ਹਾਂ, ਹੁਣ ਮੁਰਲ ਵਾਲਾ, ਹੁਣ ਮੈਂ ਹੋਰ ਸਾਰਾ ਕੁਝ ਕਹਿ ਦੂੰਗਾ।
ਆ ਰਹਿੰਦਾ ਖੁੰਦਾ।
ਹਾਂ।
ਆ ਦੀਪਾ ਇੱਥੋਂ ਘਰੋਂ ਰੋਂਦਾ ਰੋਂਦਾ।
ਆ ਰਹਿੰਦਾ ਖੁੰਦਾ ਬਈ, ਆ ਮੈਂ ਖੇਤ ਕੱਖ ਵੱਢੀ ਜਾਂਦਾ ਸੀਗਾ, ਮੇਰੇ ਕੋਲ ਦੀਪ ਆਇਆ ਉੱਥੇ, ਉਹ ਵੀ ਵਿਚਾਰਾ ਰੋਂਦਾ ਆਇਆ। ਕਹਿੰਦਾ ਜੀਜਾ ਜੀ ਨੇ ਮੈਨੂੰ ਇੱਕ ਦੋ ਗੱਲਾਂ ਜਿਹੀਆਂ ਕਹਿਤੀਆਂ, ਕਹਿੰਦਾ ਤਾਂ ਕਰਕੇ ਮੇਰਾ ਮਨ ਜਾ ਖਰਾਬ ਹੋ ਗਿਆ। ਬਈ ਇਹ ਜਿਹਾ ਤੁਸੀਂ ਕੀ ਕਹਿਤਾ ਸੀ ਉਹਨੂੰ?
ਉਹ ਯਾਰ, ਮੈਂ ਇਹੋ ਜਿਹਾ ਉਹਨੂੰ ਕੀ ਕਹਿਣਾ? ਮੈਂ ਤੈਨੂੰ ਇਹੀ ਕਿਹਾ, ਮੈਂ ਕਿਹਾ ਭਾਈ ਵੀ ਦੇਖ, ਤੁਸੀਂ ਆਪਦੇ ਪਰਿਵਾਰ 'ਚ ਤੁਸੀਂ ਆਪਦੇ ਗੱਲਾਂ ਆਪ ਨਹੀਂ ਕਰ ਸਕਦੇ? ਆਪਦੇ ਜਿਹੜੇ ਕੋਈ ਤੁਹਾਡੇ ਮਸਲਾ ਕੋਈ ਖੜਾ ਹੁੰਦਾ ਹੈ, ਤੁਸੀਂ ਸਮਝਾ ਸਕਦੇ ਹੋ, ਪਰ ਤੁਹਾਡੀ ਮਾਂ ਦਾ ਜਦੋਂ ਜੀ ਕਰਦਾ ਹੈ, ਐਡੀ ਉਹ ਮਾੜੀ ਹੈ, ਚੰਦਰੀ ਹੈ ਉਹ।
ਹਾਂ।
ਉਹ ਐ ਨਹੀਂ ਦੇਖਦੀ ਵੀ ਮੇਰੇ ਪੁੱਤ ਦੇ ਪੇਪਰ ਨੇ, ਉਹਦੀ ਪੜ੍ਹਾਈ ਖਰਾਬ ਹੁੰਦੀ ਹੈ।
ਹਾਂ।
ਹੁਣ ਇਹਨੇ ਦੁਬਾਰੇ ਘਰ ਚ ਇਹੋ ਜਿਹਾ ਕਲੇਸ਼ ਵਿੱਢਿਆ ਤਾਂ ਵਿੱਢਿਆ ਕਿਉਂ ਹੈ ਉਹਨੂੰ ਵਿਚਾਰੀ?